ਕੋਸ਼ਿਸ਼ ਕਰਕੇ ਅਸੀਂ ਸਾਰਿਆਂ ਨੂੰ ਚੱਕ ਕੇ ਆਟੋ 'ਚ ਪਾ ਕੇ ਅ, ਭੇਜਤਾ। ਉਹਦੇ ਥੋੜ੍ਹੇ ਥੋੜ੍ਹੇ ਸਾਹ ਚੱਲ ਰਹੇ ਸੀ।
ਹੂੰ। ਇਹ ਕਿੰਨੀ ਦੇਰ ਪਹਿਲੇ ਦਾ ਹਾਦਸਾ ਹੈ?
ਇਹ ਤਿੰਨ ਵੱਜ ਕੇ ਵੀਹ ਤੋਂ ਪੱਚੀ ਮਿੰਟ ਦੇ ਵਿੱਚ ਵਿੱਚ ਦਾ।
ਮਤਲਬ ਤਿੰਨ ਵੱਜ ਕੇ ਵੀਹ ਮਿੰਟ ਦਾ ਇਹ ਹਾਦਸਾ ਹੋਇਆ ਸੀਗਾ।
ਹਾਂਜੀ ਹਾਂਜੀ, ਇਹ ਪ- ਗੱਡੀ ਕੋਲੋਂ ਨਿਕਲੀ ਸੀ ਪੁਲਿਸ ਮੁਲਾਜ਼ਮਾਂ ਦੇ ਵਿਚਾਰਿਆਂ ਦੀ।
ਹਾਂ।
ਇਹਨਾਂ ਨੇ ਮੌਕੇ ਤੇ ਇਹਨਾਂ ਨੂੰ ਰਿਕੁਐਸਟ ਕੀਤੀ ਕਿ ਸਾਡੇ ਕਹਿਣ ਤੇ ਛੇਤੀ ਕੋਈ ਰੁਕ ਨਹੀਂ ਰਿਹਾ ਸੀਗਾ।
ਹਾਂ।
ਇਹਨਾਂ ਨੂੰ ਉਤਰ ਕੇ ਮੌਕੇ ਤੇ ਕੰਟਰੋਲ ਕਰਕੇ ਸੰਭਾਲਿਆ, ਅ, ਆਟੋ 'ਚ ਪਾ ਕੇ ਉਸ ਟਾਈਮ ਨਾਲ ਸਾਡੇ ਲਾ ਕੇ ਭੇਜਿਆ।
ਮਤਲਬ ਇਹ ਹਾ ਇਹ ਰੋਡ ਦੇ ਉੱਤੇ ਗੱਲ ਕਰਾਂ ਤੇ ਹਾਦਸੇ ਲਗਾਤਾਰ ਹੀ ਹੁੰਦੇ ਰਹਿੰਦੇ ਇਹ ਇਹ ਇਹ
ਮੈਂ ਰੋਡ ਦੀ ਗੱਲ ਨਹੀਂ ਕਰ ਰਿਹਾ, ਮੈਂ ਇਹ ਗੱਲ ਕਰ ਰਿਹਾ ਇਸ ਜਗ੍ਹਾ ਦੀ ਗੱਲ ਕਰ ਰਿਹਾ।
ਹਾਂ।
ਇਸ ਜਗ੍ਹਾ ਤੇ ਅੱਜ ਤੱਕ ਮੈਨੂੰ ਪਤਾ ਲੱਗਾ ਕਿੰਨੇ ਕੁ ਡੈਥ ਹੋ ਚੁੱਕੀਆਂ ਨੇ।
ਹੂੰ, ਇਸ ਪੁਆਇੰਟ ਤੇ ਹੀ ਹੁੰਦੀਆਂ ਟਿੱਪਰ ਦੇ ਨਾਲ ਹੀ।
ਉਹ ਹੋਈਆਂ ਵੀ ਟਿੱਪਰ ਦੇ ਨਾਲ ਹੀ ਹੈ, ਜਿਹਨਾਂ ਮਿਲ ਕੇ ਮਾਰਕੀਟ ਨੇ ਪਿਛਲੇ ਟਾਈਮ ਵਿੱਚ ਖੰਡ ਪਾਠ ਸਾਹਿਬ ਕੇ ਪ੍ਰੋਗਰਾਮ ਵੀ ਕ੍ਰੈਸ਼ ਪ੍ਰੋਗਰਾਮ ਕਰਾਇਆ ਸੀ ਕਿ ਇੱਥੇ ਅ, ਕੋਈ ਬ- ਵਿਚਾਰ ਹੋਵੇ, ਔਰ ਵਿਚਾਰ ਰਿਹਾ ਵੀ ਅੱਠ ਦਸ ਸਾਲ।
ਹਾਂ।
ਇਹ ਹੁਣ ਸਾਲ ਡੇਢ ਸਾਲ ਤੋਂ ਫਿਰ ਇਸੇ ਜਗ੍ਹਾ ਦੇ ਉੱਤੇ ਦੁਬਾਰਾ ਐਕਸੀਡੈਂਟ ਹੋਣੇ ਸ਼ੁਰੂ ਹੋ ਗਏ ਨੇ। ਇੱਕ ਡੈਥ ਪਹਿਲਾਂ ਹੋਈ ਹੈ ਥੋੜਾ ਚਿਰ ਕਿ ਦੋ ਇਹ ਹੋ ਚੁੱਕੀਆਂ। ਮੈਂ ਪ੍ਰਮਾਤਮਾ ਕਰੇ ਉਸ ਦਾ ਬਚਾਅ ਜੇ ਤੀਸਰੇ ਦਾ, ਉਹ ਵੀ ਬਹੁਤ ਸੀਰੀਅਸ ਹੈ ਯਾਰ।
ਨਹੀਂ ਨਹੀਂ, ਤੁਹਾਨੂੰ ਲੱਗਦਾ ਨਹੀਂ ਟਿੱਪਰ ਇਸ ਰੋਡ ਦੇ ਉੱਤੇ ਬੰਦ ਹੋਣੇ ਚਾਹੀਦੇ, ਟਾਈਮ ਹੋਣਾ ਚਾਹੀਦਾ ਉਹਨਾਂ ਦਾ ਕੋਈ?
ਬੰਦ ਰਹੇ ਨੇ, ਕਾਫੀ ਟਾਈਮ ਬੰਦ ਰਹੇ ਨੇ ਜੀ। ਜਦੋਂ ਠੱਲ ਪੈ ਗਈ ਹੈ ਫਿਰ ਰਸਤਾ ਹੋਈ ਹੈ।
ਫਿਰ ਦੁਬਾਰਾ ਫਿਰ ਫਿਰ ਦੁਬਾਰਾ ਕਿੱਦਾਂ ਸ਼ੁਰੂ ਹੋ ਗਏ ਆ ਟਿੱਪਰ ਸਾਰੇ?
ਸਰਕਾਰ ਨੂੰ ਉਹ ਤੇ ਪੁੱਛਣਾ ਚਾਹੀਦਾ ਨਾ। ਆਮ ਤਾਂ ਅੱਜ ਖੜੇ ਨੇ, ਤੁਸੀਂ ਨਾਕੇ ਲਾ ਲਓ, ਹਰੇਕ ਦੇ ਚਲਾਨ ਹੋ ਰਹੇ ਆ।
ਹਾਂ।
ਜਿਹੜੇ ਚਲਾ ਟਿੱਪਰ ਚਲਾ ਰਹੇ ਨੇ, ਇਹਨਾਂ ਨੂੰ ਪੁੱਛੋ, ਕੋਈ ਲਾਇਸੈਂਸ ਨਹੀਂ, ਡਰਾਈਵਰ ਕੋਈ ਹੈ, ਚਲਾ ਕੋਈ ਰਿਹਾ ਵਾ।
ਨਸ਼ੇੜੀ ਹੁੰਦੇ ਨੇ।
ਨਸ਼ੇ ਤੁਹਾਡੇ ਸਾਹਮਣੇ ਨੇ, ਤੁਸੀਂ ਆਹ ਸੜ ਕਿਸੇ ਕਹਿਣ ਦੀ ਲੋੜ ਹੀ ਨਹੀਂ, ਤਾਂ ਸਰਕਾਰ ਨੂੰ ਵੀ ਪਤਾ ਹੀ ਆ।
ਹੂੰ।
ਆਪ ਪ- ਗੱਡੀਆਂ ਬੌਂਡ ਹੋ ਰਹੀਆਂ ਜਿਹੜੀਆਂ ਰੋਡ ਤੇ ਟਿੱਪਰ ਜਾ ਰਹੇ ਨੇ, ਕਿਸੇ ਦੇ ਪਿੱਛੇ ਨੰਬਰ ਪਲੇਟ ਨਹੀਂ ਹੈ, ਕਿਸੇ ਦੀ ਬੋਡੀ ਦੇਖ ਲਓ ਕਿਤੇ ਲਟਕਦੇ ਪਏ ਕਬਾੜ ਖਾਨਾ।
ਇਹ ਮਤਲਬ ਇਹ ਜਮਦੂਤ ਇਹ ਜਮਦੂਤ ਬਣ ਕੇ ਘੁੰਮ ਰਹੇ ਲੁਧਿਆਣੇ 'ਚ।
ਜਮਦੂਤ ਹੀ ਨੇ ਨੇ ਇਹ ਜਮਦੂਤ ਹੀ ਜਿਹੜਾ ਹੁਣ ਘਰ ਜਿਨ੍ਹਾਂ ਦੇ ਬਰਬਾਦ ਹੋ ਗਏ, ਜਿਨ੍ਹਾਂ ਦੀਆਂ ਲਾਸ਼ਾਂ ਬੱਚਿਆਂ ਦੀਆਂ ਪਈਆਂ ਨੇ, ਉਹ ਮਾਂ ਪਿਓ ਤਾਂ ਬਰਬਾਦ ਹੋ ਚੁੱਕੇ ਨੇ।
ਜਮਦੂਤ। ਹਾਂ। ਇਸ ਰੋਡ ਦਾ ਹੱਲ ਕੀ ਕੀਤਾ ਜਾ ਸਕਦਾ ਹੈ? ਲੇਕਿਨ ਪ੍ਰੇਮ ਸਿੰਘ ਜੀ ਜੀ
ਭਾਜੀ, ਹੁਣ ਦੇਖਦੇ ਆ ਵੀ ਪਤਾ ਲੱਗਾ ਵੀ ਆਪਣੇ ਕੋਈ ਮੁਲਾਜ਼ਮ ਪਿੱਛੇ ਕਰ ਰਿਹਾ, ਦੱਸਿਆ ਵੀ ਇਹ ਟਿੱਪਰ ਨੇ ਮਾਰੀ ਹੈ।
ਜੀ। ਲੇਕਿਨ ਉਹ ਸੀਸੀਟੀਵੀ ਫੁਟੇਜ ਖੰਗਾਲੀ ਜਾਣਗੇ ਕਿ ਟਿੱਪਰ ਨੇ ਦੋ ਘਰਾਂ ਦੇ ਚਿਰਾਗ ਪ- ਪ- ਬੁਝਾ ਕੇ ਰੱਖਤੇ।
ਹਾਂ, ਸਖਤ ਸਖਤ ਕਾਰਵਾਈ ਕੀਤੀ ਜਾਵੇ, ਜਿਹੜਾ ਟਿੱਪਰ ਦਾ ਕੋਈ ਡਰਾਈਵਰ ਹੋਊਗਾ ਤੇ ਕਾਰਵਾਈ ਕੀਤੀ ਜਾਊ।
ਨਹੀਂ, ਇਹ ਤਾਂ ਨਹੀਂ ਤਿੰਨ ਸੌ ਚਾਰ ਦਾ ਮੁਕੱਦਮਾ ਦਰਜ ਕੀਤਾ ਜਿਹੜਾ ਇੱਕ ਸੌ ਚਾਰ ਇੱਕ ਸੌ ਛੇ ਹੋ ਗਿਆ ਜਿਹੜਾ
ਹਾਂ, ਉਹੀ ਲਾਵਾਂਗੇ ਧਾਰਾ।
ਬੀਐਨਐਸਐਸ ਦੇ ਵਿੱਚ ਲਾਇਆ ਜਾਊਗਾ।
ਹਾਂ, ਵੀ ਐਨ ਐਸ।
ਲੇਕਿਨ ਹੁਣ ਪਤਾ ਲੱਗ ਪਿਆ ਇਹਨਾਂ ਦੇ ਪਰਿਵਾਰ ਕਿੱਥੇ ਦੇ ਨੇ?
ਹੁਣੇ ਹੀ ਆਇਆ, ਪਤਾ ਲੱਗਾ ਹੈਗਾ ਵੀ ਉਹਨੇ ਘਰਦਿਆਂ ਨੂੰ ਕਿਸੇ ਨੇ ਇੱਥੋਂ ਸੂਚਿਤ ਕਰਤਾ ਹੈ।
ਘਰ ਦਾ ਸੂਚਿਤ ਕਰਦਾ।
ਹਾਂ ਹਾਂ।
ਕਿੱਥੇ ਰਹਿਣ ਵਾਲੇ ਨੇ ਪ੍ਰੇਮ ਜੀ?
ਤਾਜਪੁਰ ਰੋਡ ਤੇ, ਤਾਜਪੁਰ ਤੇ ਕਿਤੇ ਆ।
ਤਾਜਪੁਰ ਦੇ। ਕਹਿੰਦੇ ਜਿਹੜਾ ਤੀਜਾ ਵਿਅਕਤੀ ਜਿਹੜਾ ਕਿ ਇੰਜਰਡ ਹੈਗਾ,
ਉਹ ਇੰਜਣ ਕਹਿੰਦੇ ਉਹਦੀ ਹਾਲਤ ਨਾਜ਼ੁਕ ਹੈ ਬਹੁਤ, ਉਹ ਐਕਸੀਡੈਂਟ ਲੈ ਗਈ ਉਹਨੂੰ।
ਤੇ ਬੋਡੀ ਨੂੰ ਕਿੱਥੇ ਲੈ ਕੇ ਜਾਇਆ ਜਾਊਗਾ?
ਉਹਨੀ ਸਿਵਲ ਹਸਪਤਾਲ ਪੋਸਟਮਾਰਟਮ ਲੈ ਕੇ ਜਾਵਾਂਗੇ।
ਕੁਝ ਕਾਗਜ਼ ਕੂਗਜ਼ ਲੱਭੇ ਇਹਨਾਂ ਦੇ ਕੁਝ?
ਉਹ ਜੇ ਮੈਂ ਥੋੜੀ ਤਲਾਸ਼ ਨਹੀਂ ਕੀਤਾ, ਲੇਕਿਨ ਮੋਬਾਈਲ ਮਿਲੇ ਨੇ ਤੋਂ ਤੇ ਇੱਕ ਮੋਟਰਸਾਈਕਲ ਖੜਾ।
ਮੋਬਾਈਲ ਮਿਲੇ, ਮੋਟਰਸਾਈਕਲ ਮਿਲੇ।